ਸ਼ਲੋਕ ਮਹੱਲਾ ਤੀਜਾ। ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖੀ ਉਬਰੇ ਜਿਨੀ ਸਚ ਨਾਮ ਚਿਤ ਲਾਇਆ।
ਮਾਇਆ ਦਾ ਮੋਹ ਹੈ ਸਾਨੂੰ ਹੋਇਆ ਹੋਇਆ। ਸਰੀਰ ਪਹਿਲਾਂ ਮਾਇਆ ਦਾ, ਪਹਿਲੀ ਗੱਲ ਇਹ ਹੈ, ਸਾਡਾ ਸਰੀਰ ਮਾਇਆ ਦਾ। ਇਹ ਲੈ ਲਿਆ ਅਸੀਂ, ਇਹਦੇ ਨਾਲ ਸਾਡਾ ਮੋਹ ਹੈ। ਚਲੋ ਗਾਹਾਂ ਮੋਹ ਤਾਂ ਬਾਅਦ ਦੇ ਵਿੱਚ ਹੈ। ਤੇ ਹੁਣ ਕੋਈ ਐਸਾ ਸੰਤ ਬਹੁਤੇ ਹੁਣ ਜੋਗੀ ਹੋ ਵਿਆਹ ਨਹੀਂ ਕਰਾਉਂਦੇ, ਉਹਨਾਂ ਦਾ ਤਾਂ ਆਪਣੇ ਸਰੀਰ ਨਾਲ ਮੋਹ ਹੈ ਫਿਰ। ਔਲਾਦ ਨਾਲ ਮੋਹ ਤਾਂ ਬਾਅਦ ਦੀ ਗੱਲ ਹੈ, ਭਾਈਆਂ ਨਾਲ ਹੋਰ ਨਾਲ ਮੋਹ ਬਾਅਦ ਦੀ ਗੱਲ ਹੈ, ਪਹਿਲਾਂ ਸਰੀਰ ਨਾਲ ਮੋਹ ਹੈ। ਮਮਤਾ ਵੀ ਆਪਣੇ ਸਰੀਰ ਦੀ ਹੁੰਦੀ ਹੈ। ਮਮ ਕਹਿੰਦੇ ਨੇ ਮੈਂ ਨੂੰ।
ਅੱਛਾ ਜੀ।
ਸਰੀਰ ਕਰਕੇ ਮੈਂ ਕਹਿੰਦਾ। ਮਮ ਉਚਾਰਤ ਭਇਆ ਦੀਵਾਨਾ। ਮੈਂ ਕਹਿੰਦਾ ਕਹਿੰਦਾ ਦੀਵਾਨਾ ਹੋ ਗਿਆ, ਮੈਂ ਰਹਿ ਗਿਆ। ਤੂੰ ਭੁੱਲ ਗਿਆ, ਮੈਂ ਰਹਿ ਗਿਆ। ਜਬ ਹਮ ਹੋਤੇ ਤਬ ਤੂੰ ਨਹੀਂ। ਤਾਂ ਹੁਣ ਤੂੰ ਹੈ, ਫਿਰ ਮੈਂ ਨਹੀਂ, ਇੱਕੋ ਹੀ ਰਹਿਣਾ। ਅਬ ਤੂੰ ਹੀ ਹਮ ਨਹੀਂ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤੀ ਜਗ ਖਾਇਆ। ਜਗ ਖਾ ਲਿਆ ਪਰ ਬਿਨਾਂ ਦੰਦਾਂ ਤੇ। ਜੇ ਤਾਂ ਹੁੰਦਾ ਸਰੀਰ ਦਾ, ਉਹ ਤਾਂ ਖਾਧਾ ਜਾਂਦਾ ਦੰਦਾਂ ਨਾਲ। ਖਾਧਾ ਕਿਹੜਾ? ਨਿਰਾਕਾਰੀ ਸਰੀਰ ਖਾਧਾ, ਅਕਲ ਖਾ ਲਈ ਇਹਦੀ। ਇਹਦੀ ਅਕਲ ਦਾ ਨਾਸ ਹੋ ਗਿਆ। ਜੋ ਕੰਮ ਕਰਨਾ ਆਇਆ ਤਾਂ ਉਹ ਨਹੀਂ ਕਰਦਾ। ਜਿਹੜਾ ਕੰਮ ਕਰਦਾ ਉਹਦੇ 'ਚ ਫਲ ਕੋਈ ਨਹੀਂ ਮਿਲਣਾ। ਅੱਗੇ ਜਾ ਕੇ ਇਹੀ ਗੱਲ ਹੈ, ਜੋ ਫਲ ਮਿਲਣੇ ਵਾਲਾ ਕੰਮ ਉਹ ਕਰਦਾ ਨਹੀਂ, ਫਿਰ ਅਕਲ ਦਾ ਹੀ ਨਾਸ ਹੋਇਆ ਹੋਇਆ ਜੀ। ਇਹਨੇ ਇਹਦੀ ਅਕਲ ਮਾਰ ਲਈ, ਮਾਇਆ ਨੇ ਅਕਲ ਖਾ ਲਈ ਇਹਦੀ।
ਠੀਕ ਹੈ ਜੀ। ਮਨਮੁਖ ਖਾਧੇ ਗੁਰਮੁਖ ਉਬਰੇ ਜਿਨੀ ਸਚ ਨਾਮ ਚਿਤ ਲਾਇਆ।
ਜਿਹੜੇ ਮਨਮੁਖ ਨੇ ਉਹੀ ਖਾਧੇ ਗਏ ਨੇ, ਪਰ ਇਹ ਮਾਇਆ ਤੋਂ ਗੁਰਮੁਖ ਨਹੀਂ ਖਾਧੇ ਗਏ। ਗੁਰਮੁਖ ਤਾਂ ਆਪਣਾ ਜੋ ਕੰਮ ਕਰਨਾ ਇਹਨੇ ਉਹ ਕਰ ਰਹੇ ਨੇ। ਗੁਰਮੁਖ ਬਚ ਗਏ ਮਾਇਆ ਤੋਂ, ਮਾਇਆ ਉਹਨਾਂ ਨੇ ਮਾਇਆ ਤੋਂ ਪਿੱਛੇ ਹਟ ਗਏ। ਤ੍ਰਿਕੁਟੀ ਦੇ ਵਿੱਚ ਮਾਇਆ ਖਾ ਰਹੀ ਹੈ। ਤ੍ਰਿਕੁਟੀ ਜਿਨ੍ਹਾਂ ਨੇ ਛੱਡ ਕੇ ਦਸਵਾਂ ਦਵਾਰ ਖੁੱਲ੍ਹ ਗਿਆ, ਉਹ ਬਚ ਗਏ। ਨਿਜ ਘਰ 'ਚ ਜਿਹੜੇ ਚਲੇ ਗਏ ਉਹ ਬਚ ਗਏ। ਗੁਰਮੁਖ ਨਿਜ ਘਰ 'ਚ ਰਹਿੰਦੇ ਨੇ, ਤ੍ਰਿਕੁਟੀ ਵਾਲੇ ਸਾਰੇ ਖਾਧੇ ਗਏ। ਤ੍ਰਿਕੁਟੀ ਦੇ ਵਿੱਚ ਅੱਖਾਂ ਨਹੀਂ ਦੇਖੂਗਾ, ਕੰਨਾਂ ਤੇ ਸੁਣੂਗਾ, ਜੀਭ ਦਾ ਰਸ ਲਊਗਾ, ਸੰਸਾਰੀ ਪਦਾਰਥ ਦੁੱਖ ਸੁੱਖ ਦਾ ਅਨੁਭਵ ਕਰੂਗਾ। ਇਹ ਜਿਹੜਾ ਸੰਸਾਰੀ ਦੁੱਖ ਸੁੱਖ ਹੈ, ਸਮ ਕਰਕੇ ਚੱਲਣਾ, ਫਿਰ ਲੋੜ ਹੀ ਨਹੀਂ ਰਹਿੰਦੀ। ਜਿਹਨੇ ਸੱਚ ਨਾਮ ਚਿੱਤ ਲਾਇਆ, ਨਾਮ ਤਾਂ ਹਿਰਦੇ 'ਚ ਮਿਲਣਾ। ਇਹਨਾਂ ਨੇ ਚਿੱਤ ਸੱਚ ਨਾਮ ਨਾਲ ਲਾ ਲਿਆ ਨਾ, ਚਿੱਤ ਲਾਇਆ ਲਿਖਿਆ। ਅੰਦਰਲਾ ਤਾਂ ਲੱਗਦਾ ਚਿੱਤ ਸੱਚ ਨਾਮ ਨਾਲ, ਜੇ ਮਨ ਉਹਦਾ ਸਾਥ ਦੇਵੇ। ਜੇ ਮਨ ਸਾਥ ਨਾ ਦੇਵੇ ਤੇ ਚਿੱਤ ਨਹੀਂ ਲੱਗਦਾ। ਚਿੱਤ ਪਹਿਲਾਂ ਮਨ ਦਾ ਹੀ ਧਿਆਨ ਰੱਖਦਾ ਨਾ। ਮਨ ਨੂੰ ਮਨਾ ਰਿਹਾ ਚਿੱਤ ਵੀ ਆਪਾਂ ਕੰਮ ਕਰੀਏ। ਸਾਥ ਦੇ, ਜਿੰਨਾ ਚਿਰ ਸਾਥ ਨਹੀਂ ਦਿੰਦਾ, ਇਹਨੂੰ ਮਨਾਉਣ 'ਚ ਲੱਗਿਆ ਹੋਇਆ। ਇਹ ਆਏ ਨੂੰ ਦੇਖ ਰਿਹਾ ਕੀ ਕਰਦਾ। ਜਦ ਇਹ ਸਾਥ ਦਿੰਦਾ, ਮੰਨ ਜਾਂਦਾ, ਫਿਰ ਚਿੱਤ ਸੱਚ ਨਾਮ ਵੱਲ ਲੱਗ ਜਾਂਦਾ। ਨਾਮ ਸਤਿਗੁਰੂ ਨੂੰ ਮਿਲਣਾ, ਚਿੱਤ ਨੂੰ ਮਿਲਣਾ। ਹਾਂਜੀ।
ਬਿਨ ਨਾਮੈ ਜਗ ਕਮਲਾ ਫਿਰੈ, ਗੁਰਮੁਖੀ ਨਦਰੀ ਆਇਆ।
ਨਾਮ ਦੇ ਬਿਨਾਂ ਜੱਗ ਕਮਲਾ ਹੋਇਆ ਫਿਰਦਾ, ਗਿਆਨ ਦੇ ਬਿਨਾਂ ਕਮਲਾ ਹੀ ਹੈ ਜੱਗ। ਸਮਝੇ ਨਹੀਂ ਹੈ ਮੈਂ ਕੀ ਕਰਨ ਆਇਆ, ਕੀ ਕਰ ਰਿਹਾ। ਇਹ ਕਮਲਾ ਹੋਇਆ ਫਿਰਦਾ ਜੱਗ। ਗੁਰਮੁਖਾਂ ਨੇ ਇਹ ਗੱਲ ਸਮਝ ਲਈ ਹੈ, ਗੁਰਮੁਖਾਂ ਨੂੰ ਸਮਝ ਆਈ ਹੈ ਇਸ ਗੱਲ। ਨਜ਼ਰੀਂ ਆ ਗੱਲ ਸਮਝ ਲਈ ਗੁਰਮੁਖਾਂ ਨੇ ਗੱਲ। ਗੁਰਮੁਖ ਕੌਣ ਹੈ? ਵਿਵੇਕ ਬੁੱਧੀ ਵਾਲੇ ਨੇ ਜਿਹੜੇ ਗੁਰਮੁਖ ਨੇ। ਵਿਵੇਕ ਬੁੱਧੀ ਜੇ ਕਿਸੇ ਨੂੰ ਗੁਰਬਾਣੀ ਦੀ ਸੋਝੀ ਆ ਗਈ, ਗੁਰਬਾਣੀ ਸਾਰੇ ਸੁਣਦੇ ਨੇ, ਬੁੱਧ ਬਦਲ ਗਈ ਜਿਹਦੀ, ਫਿਰ ਸੱਚ ਨਾਮ ਦੀ ਉਹ ਕਮਾਈ ਕਰਦਾ, ਫਿਰ ਉਹ ਨਾਮ ਆਤਮ ਗਿਆਨ ਦੀ ਕਮਾਈ, ਗਿਆਨੀ ਹੋ ਜਾਂਦਾ, ਆਤਮਦਰਸ਼ੀ ਹੋ ਜਾਂਦਾ। ਹਾਂਜੀ।
ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ।
ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ। ਇਹ ਲੋਕ ਚੱਕ ਕੇ ਆਮ ਆਦਮੀ ਤੇ ਥੋਪ ਦਿੰਦੇ ਨੇ ਬੰਦ। ਆਮ ਆਦਮੀ ਕਿਰਤ ਕਰਦੇ ਨੇ, ਉਹ ਧੰਦਾ ਨਹੀਂ ਹੈਗਾ। ਧੰਦਾ ਨਹੀਂ ਹੈ ਜੋ ਤੁਸੀਂ ਕੰਮ ਕਰਦੇ, ਧੰਦਾ ਨਹੀਂ, ਉੱਦਮ ਹੈ। ਉੱਦਮ ਕਰੰਦਿਆਂ ਜੀਉ ਕਮਾਵਦਿਆਂ ਸੁਖ ਭੁੰਚ। ਸਾਰੀ ਉੱਦਮ ਕਰਨਾ, ਕਮਾਈ ਕਰਨੀ ਮਾੜੀ ਗੱਲ ਨਹੀਂ ਹੈ, ਪਰ ਇਸ ਧਰਮ ਨੂੰ ਧੰਦਾ ਬਣਾਉਣਾ ਜਿਹੜਾ ਹੈਗਾ, ਇਹ ਮਾੜਾ। ਧਾਰਮਿਕ ਆਦਮੀ ਹੋਵੇ, ਸਾਰੀ ਲੋੜਾਂ ਵਾਸਤੇ ਹੀ ਸਮਝਦਾ ਹੋਵੇ, ਜਿਵੇਂ ਅਸੀਂ ਸਮਝ ਰਹੇ ਹਾਂ ਅੱਜ ਅਰਦਾਸਾਂ ਕਰਦੇ ਹਾਂ, ਜੋ ਵੀ ਕੁਝ ਕਰ ਰਹੇ ਹਾਂ ਮਾਇਆ ਵਾਸਤੇ ਕਰ ਰਹੇ ਹਾਂ, ਸੰਸਾਰੀ ਲੋੜਾਂ ਵਾਸਤੇ ਅਸੀਂ ਇਸਤੇਮਾਲ ਕਰਦੇ ਹਾਂ ਧਰਮ ਨੂੰ, ਇਹ ਧੰਦਾ ਬਣ ਜਾਂਦਾ ਫਿਰ ਧਰਮ। ਧਰਮ ਪਰਉਪਕਾਰੀ ਚੀਜ਼ ਹੈ, ਧੰਦਾ ਨਹੀਂ ਹੈ। ਜਿਹੜੇ ਧਰਮ ਚੋਂ ਵੀ ਮਾਇਆ ਹੀ ਭਾਲਦੇ ਨੇ, ਧੰਦਾ ਜਿਵੇਂ ਕਦੇ ਮਾਇਆ ਵਾਸਤੇ ਕਰਦੇ ਨੇ, ਤੇ ਕਥਾਵਾਚਕ ਨੇ ਮਾਇਆ ਵਾਸਤੇ ਕਥਾ ਕਰਦੇ ਨੇ, ਤੇ ਕੀਰਤਨ ਵਾਲੇ ਨੇ ਮਾਇਆ ਵਾਸਤੇ ਕਰਦੇ ਨੇ, ਇਹ ਸਭ ਧੰਦਾ ਉਹਨਾਂ ਭਗਤਾਂ ਨੇ ਨਹੀਂ ਇਹ ਧੰਦਾ ਕੀਤਾ, ਗੁਰੂਆਂ ਨੇ ਨਹੀਂ ਧੰਦਾ ਕੀਤਾ। ਨਿਹਫਲ ਜਨਮ ਗਵਾਇਆ। ਜਿਹੜੇ ਧੰਦੇ 'ਚ ਲੱਗੇ ਨੇ, ਉਹਨਾਂ ਨੇ ਜਨਮ ਗਵਾ ਲਿਆ, ਨਿਸਫਲ, ਫਲ ਨਹੀਂ ਉਹ ਕੋਈ ਪ੍ਰਾਪਤ ਹੋਇਆ। ਫਲ ਕੀ ਪ੍ਰਾਪਤ ਹੋਣਾ ਸੀ? ਫਲ ਗਿਆਨ ਪ੍ਰਾਪਤ ਹੋਣਾ। ਗਿਆਨ ਕਿਹੜਾ? ਆਤਮ ਗਿਆਨ ਫਲ ਹੈ। ਨਾਨਕ ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ। ਜਿੱਥੇ ਫਲ ਆਊ ਲਫ਼ਜ਼ ਸਾਡੇ ਕੋਲ ਗੁਰਬਾਣੀ 'ਚ, ਗਿਆਨ ਅਰਥ ਲਵਾਂਗੇ ਫਲ। ਗਿਆਨ ਹੀ, ਗਿਆਨ ਤੋਂ ਸੱਖਣੇ ਰਹਿ ਜਾਂਦੇ ਨੇ। ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਕਿਉਂਕਿ ਉਹਨਾਂ ਨੇ ਸੁੱਖਾਂ ਨੂੰ ਦੇਣ ਵਾਲਾ ਜਿਹੜਾ ਹੈਗਾ, ਸੁੱਖਾਂ ਦਾ ਦਾਤਾ ਮਨ ਨਹੀਂ ਵਸਾਇਆ, ਮਨ ਵਿੱਚ ਨਹੀਂ ਵਸਾਇਆ। ਹਾਂਜੀ।
ਨਾਨਕ ਨਾਮ ਤਿਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ।
ਨਾਨਕ ਕਹਿੰਦਾ ਨਾਮ ਤਾਂ ਉਹਨਾਂ ਨੂੰ ਮਿਲਿਆ ਜਿਨ੍ਹਾਂ ਨੇ ਧੁਰ ਆਪਣੇ ਅੰਦਰ ਹਿਰਦੇ ਵਿੱਚ ਲਿਖ ਲਿਆ ਵੀ ਅਸੀਂ ਨਾਮ ਹੀ ਲੈਣਾ ਹੈ, ਕੀ ਹੋਰ ਕੁਝ ਸਾਨੂੰ ਲੋੜ। ਲਿਖ ਕੇ ਪਾ ਲਿਆ ਧੁਰ ਹਿਰਦੇ ਵਿੱਚ, ਟਿਕਾ ਲਈ ਇਹ ਗੱਲ। ਉਹ ਬਦਲਦੇ ਨਹੀਂ ਇਹ ਫੈਸਲੇ ਨੂੰ ਆਪਣੇ ਨੂੰ, ਉਸੇ ਤੇ ਦ੍ਰਿੜ ਨੇ। ਕਬੀਰ ਕਹਿੰਦਾ ਜੌ ਕੀ ਭੂਸੀ ਖਾਓ, ਕਹਿੰਦਾ ਜੌਂ ਦਾ ਵੀ ਚਾਹੇ ਪੂਰਾ ਹੀ ਮਿਲ ਜਾਵੇ ਮੈਨੂੰ, ਰੋਟੀ ਵੀ ਨਾ ਮਿਲੇ ਜੌਂ ਦੀ, ਤਾਂ ਵੀ ਮੈਨੂੰ ਮਨਜ਼ੂਰ ਹੈ ਸਰੀਰ ਵਾਸਤੇ, ਪਰ ਉਹ ਮੈਂ ਰਾਮ ਨਹੀਂ ਲਈ ਜਾਣੀ ਹੈ, ਇਹ ਨਹੀਂ ਛੱਡਣਾ, ਰਾਹ ਨਹੀਂ ਛੱਡਣਾ।